ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ ਚੈਨਲ ਤੇ। ਹਾਜ਼ਰ ਆਪਾਂ ਲੈ ਕੇ ਨਵੀਂ ਵੀਡੀਓ। ਮੈਂ ਠੀਕ ਠਾਕ, I hope ਕਿ ਤੁਸੀਂ ਵੀ ਸਾਰੇ ਠੀਕ ਠਾਕ ਹੋਵੋਗੇ। ਤੇ ਅੱਜ ਮੈਂ ਸਵੇਰ ਸਵੇਰ ਸਟਾਰਟ ਕਰ ਰਹੀ ਹਾਂ ਵੀਡੀਓ, ਅੱਠ ਵੱਜ ਗਏ, ਕਿਉਂਕਿ ਮੈਂ ਹੁਣ ਜਾਣਾ ਮਾਰਕੀਟ। ਸ਼ਨੀਵਾਰ ਆ ਅੱਜ, ਸ਼ਨੀਵਾਰ ਵਾਲੀ ਜਿਹੜੀ ਮਾਰਕੀਟ ਲੱਗਦੀ ਆ ਤੇ ਉੱਥੇ ਜਾਣਾ ਵਾ ਤੇ ਸਮਾਨ ਲੈ ਕੇ ਆਉਣਾ ਕੁਛ, ਕਿਉਂਕਿ ਉੱਥੇ ਸਮਾਨ ਵਧੀਆ ਹੁੰਦਾ। ਪਿਛਲੇ ਸ਼ਨੀਵਾਰ ਲੈ ਕੇ ਆਂਦਾ ਸੀਗਾ ਘਰ ਦਾ, ਤੇ ਹੁਣ ਜਿਵੇਂ ਜਿਵੇਂ ਪਤਾ ਲੱਗਦਾ ਵੀ ਆਹ ਚਾਹੀਦਾ, ਤੇ ਅੱਜ ਹੋਰ ਲੈ ਕੇ ਆਉਣਾ ਵਾ। ਤੇ ਬਾਕੀ ਅੱਜ ਪਹਿਲਾਂ ਤਾਂ ਹਾਂ ਸਿਖਾ ਇੱਥੇ ਸੀਗੀ ਤੇ ਫਿਰ ਉਹਨੂੰ ਨਾਲ ਹੀ ਇੱਥੇ ਕੰਮ ਲਵਾਇਆ ਵਾ। ਪਹਿਲਾਂ ਉਹਨੂੰ ਛੱਡ ਕੇ ਆਂਦਾ ਸਾਢੇ ਸੱਤ ਵਜੇ, ਤੇ ਆ ਕੇ ਫਿਰ ਮੈਂ ਹੁਣ ਤੱਕ ਤਿਆਰ ਹੋਈ ਹਾਂ। ਭਾਂਡੇ ਮੈਂ ਡਿਸ਼ ਵਾਸ਼ਰ ਚਲਾ ਤੇ ਆਟਾ ਗੁੰਨ ਕੇ ਰੱਖਤਾ, ਸਬਜ਼ੀ ਪਈ ਸੀ। ਤੇ ਦਸ ਵਜੇ ਮੁੰਡੇ ਨੂੰ ਇੱਕ ਨੂੰ ਹੋਰ ਦਵਿੰਦਰ ਆ, ਤੇ ਉਹਨੂੰ ਇੱਥੇ ਕੰਮ ਤੇ ਛੱਡ ਕੇ ਆਉਣਾ ਵਾ। ਤੇ ਫਿਰ ਇਹਨਾਂ ਦਾ ਤਾਂ ਟਾਈਮ ਨਹੀਂ ਗਾ, ਇਹ ਕੰਮ ਤੇ ਆ, ਫਿਰ ਮੈਂ ਮੈਨੂੰ ਜਾਣਾ ਪੈਣਾ। ਮੈਂ ਕਿਹਾ ਚਲੋ ਮੈਂ ਮਾਰਕੀਟ 'ਚੋਂ ਹੋ ਕੇ ਜੇ ਆ ਕੇ ਰੋਟੀ ਬਣੀ ਤਾਂ ਠੀਕ ਆ, ਨਹੀਂ ਤਾਂ ਫਿਰ ਜਲਦੀ ਜਲਦੀ ਉਹਨੂੰ ਛੱਡ ਆਉਂਗੀ ਤੇ ਫਿਰ ਗਿਆਰਾਂ ਵਜੇ ਮੈਂ ਕੰਮ ਤੇ ਜਾਣਾ ਹੁੰਦਾ। ਤੇ ਹੁਣ ਮੈਂ ਚਾਹ ਕੀਤੀ ਸੀਗੀ ਤੇ ਮੈਂ ਕਿਹਾ ਮੈਂ ਨਾਲੇ ਤਾਂ ਚਾਹ ਪੀ ਲਾਂ, ਨਾਲੇ ਵੀਡੀਓ ਦੀ ਸਟਾਰਟਿੰਗ ਕਰ ਲਾਂ। ਚਲੋ ਜੀ, ਮਿਲਦੇ ਹਾਂ ਆਪਾਂ ਫਿਰ ਮਾਰਕੀਟ ਜਾ ਕੇ, ਦਿਖਾਉਂਦੇ ਹਾਂ ਤੁਹਾਨੂੰ ਇੱਥੋਂ ਦੀ ਮਾਰਕੀਟ। ਤੇ ਅੱਜ ਟਾਈਮ ਲੱਗਾ ਤਾਂ ਆਪਾਂ ਸਬਜ਼ੀ ਮੰਡੀ ਵੀ ਜਾਵਾਂਗੇ ਜਿਹੜੀ ਇੱਥੇ ਲੱਗਦੀ ਆ, ਉਹ ਵੀ ਤੁਹਾਨੂੰ ਦਿਖਾਵਾਂਗੇ ਵੀ ਕਿੰਨੀ ਸਸਤੀ ਇੱਥੇ ਸਬਜ਼ੀ ਮਿਲਦੀ ਹੈ। ਤੇ ਚਲੋ ਠੀਕ ਹੈ ਜੀ, ਹੁਣ ਮੈਂ ਚਾਹ ਪੀ ਲਾਂ ਤੇ ਫਿਰ ਅੱਜ ਕਿਉਂਕਿ ਮੈਂ ਕਾਫੀ ਬਿਜੀ ਵੀ ਹਾਂ, ਤੇ ਹੁਣ ਮੇਰੇ ਕੋਲ ਦੋ ਘੰਟੇ ਹੀ ਆ, ਦਸ ਵਜੇ ਮੈਂ ਫਿਰ ਮੁੰਡੇ ਨੂੰ ਵੀ ਛੱਡ ਕੇ ਆਉਣਾ ਵਾ। ਤੇ ਫਿਰ ਆਪਾਂ ਨਾਲੇ ਕੰਮ ਦੀ ਗੱਲ ਵੀ ਕਰਨੀ ਹੈ ਭੈਣਾਂ ਨਾਲ, ਤੇ ਉਹ ਫ੍ਰੀ ਟਾਈਮ ਮੈਂ ਜੇ ਇਸੇ ਵੀਡੀਓ 'ਚ ਹੀ ਹੋਈ ਤਾਂ ਇਸੇ 'ਚ ਕਰੂੰਗੀ, ਨਹੀਂ ਸਪੈਸ਼ਲ ਵੀਡੀਓ ਬਣਾ ਕੇ ਭੈਣਾਂ ਦੇ ਕੰਮ ਲਈ ਮੈਂ ਵੀਡੀਓ ਵੀ ਥੋ ਗੱਲ ਕਰਨੀ ਸੀ ਭੈਣਾਂ ਵਾਸਤੇ, ਜਿਹੜੇ ਆਪਣੇ ਕੋਈ ਆਸੇ ਪਾਸੇ ਆ ਜਾਂ ਕੋਈ ਇਕੱਲੀ ਭੈਣ ਆਈ ਆ ਜਾਂ ਪਾਸੇ ਰਹਿੰਦੀ ਆ, ਜਿਹਨਾਂ ਕੋਲ ਹਜੇ ਕੋਈ ਕੰਮ ਨਹੀਂ ਗਾ ਜਾਂ ਕੋਈ ਰਿਹਾਇਸ਼ ਨਹੀਂ ਗੀ ਜਾਂ ਕਿਸੇ ਰਿਸ਼ਤੇਦਾਰ ਕੋਲ ਰਹਿੰਦੇ ਆ, ਤੇ ਉਹ ਆਪਾਂ ਫਿਰ ਮੈਂ ਫ੍ਰੀ ਟਾਈਮ ਤੁਹਾਡੇ ਨਾਲ ਆਰਾਮ ਨਾਲ ਵੀਡੀਓ ਬਣਾ ਕੇ ਤੁਹਾਡੇ ਸ਼ੇਅਰ ਕਰੂੰਗੀ। ਠੀਕ ਹੈ ਜੀ, ਹੁਣ ਮੈਂ ਚਾਹ ਪੀ ਲਾਂ ਤੇ ਫਿਰ ਮੈਂ ਜਾਵਾਂ। ਉਹ ਬਹੁਤ ਜਗ੍ਹਾ ਵਾ ਤੇ ਇੱਥੇ ਲੱਗਦੀ ਆ ਗੱਡੀਆਂ ਬਸ ਖੜੀਆਂ ਵਾ, ਇਹਨਾਂ ਨੇ ਸਮਾਨ ਲਾ ਕੇ ਹੌਲੀ ਹੌਲੀ ਲਾਈ ਜਾ। ਤੇ ਮੈਂ ਤਾਂ ਜ਼ਿਆਦਾ ਮੈਟ ਮੂਟ ਘਰ ਦਾ ਸਮਾਨ ਹੀ ਵੇਖਣਾ ਵਾ। ਉਹ ਦੇਖਦੀ ਹਾਂ, ਉਹ ਸਾਈਡ ਉੱਧਰ ਜਾਂਦੀ ਹਾਂ। ਨੌ ਕੁ ਵਜੇ ਦਿਨ ਭਰ ਜਾਂਦੀ ਹੁੰਦੀ ਹੈ ਪੂਰੀ। ਵੱਡੀ ਮਾਰਕੀਟ ਲੱਗਦੀ ਹੈ ਇੱਥੇ। ਸਾਰੇ ਸਾਡੇ ਆਸੇ ਪਾਸੇ ਪਿੰਡਾਂ ਸ਼ਹਿਰਾਂ ਤੋਂ ਨਾਲੋਂ ਇੱਥੇ ਵੱਡੀ ਮਾਰਕੀਟ ਲੱਗਦੀ ਹੈ। ਮਾਲਵੇ 'ਚ ਮਸ਼ਹੂਰ ਮਾਰਕੀਟ ਆ। ਉਹ ਵੀ ਮੈਟ ਮੂਟ ਹੀ ਪਏ ਆ, ਦੇਖਦੇ ਹਾਂ ਫਿਰ। ਆਹ ਇੱਕ ਤਾਂ ਮੈਂ ਮੈਟ ਵੇ ਮੈਟ ਵੇਖਿਆ ਵਾ ਮੇਨ ਗੇਟ ਤੇ ਰੱਖਣ ਨੂੰ, ਇਹ ਵਧੀਆ। ਮੈਂ ਕਿਹਾ ਨਾਲੇ ਮਿੱਟੀ ਮੁੱਟੀ ਨਾਲ ਪਤਾ ਨਹੀਂ ਲੱਗਦਾ ਇੰਨਾ। ਮੈਂ ਇੱਕ ਪੈਕ ਕਰਵਾ ਲਿਆ।
ਇੱਥੇ ਹੁਣ ਜਿਵੇਂ ਆਪਣੇ ਬਾਣੀ ਹੁੰਦੀ ਆ ਬਾਥਰੂਮ ਦੇ ਸ਼ੈਂਪੂ ਸ਼ੈਂਪੂ, ਦਵਾਈਆਂ ਦਵਾਈਆਂ। Grazie. ਮੌਸਮ ਵੀ ਅੱਜ ਬਹੁਤ ਖਰਾਬ ਹੀ ਆ, ਬੱਦਲ ਵਾਲੀ ਜੀ ਹਵਾ ਬਹੁਤ ਚੱਲੀ ਜਾਂਦੀ ਆ। ਤੇ ਮੈਂ ਮੈਟ ਵੇਖਣੇ ਸੀ, ਦੂਜਾ ਸਮਾਨ ਤਾਂ ਲਿਆਂਦਾ, ਲਿਫਾਫਾ ਭਰ ਲਿਆ, ਕਿਉਂਕਿ ਮੈਟ ਵਾਲੇ ਹਜੇ ਇਹਨਾਂ ਨੇ ਲਾਈ ਨਹੀਂ ਗੀ। ਪਿਛਲੀ ਵਾਰ ਲੈ ਕੇ ਗਏ ਸੀ, ਵਧੀਆ ਰਹੇ ਮੈਟ। ਸ਼ਾਇਦ ਹੁਣ ਵੇਖਦੀ ਹਾਂ ਜੇ ਲਾ ਲਈ ਹੋਈ ਤਾਂ। No, no, no space. ਅੱਜ ਹਜੇ ਲੱਗਿਆ ਨਹੀਂ ਗਿਆ ਇੰਨੀਆਂ ਦੁਕਾਨਾਂ, ਪਤਾ ਨਹੀਂ ਹਵਾ ਕਰਕੇ, ਮੌਸਮ ਖਰਾਬ ਕਰਕੇ। ਤੇ ਮੈਂ ਕਾਫੀ ਸਮਾਨ ਲੈਣਾ ਸੀਗਾ, ਫਿਰ ਤਾਂ ਸੁਬਾਹ ਸੁਬਾਹ ਕਰਕੇ ਹਜੇ ਲੱਗਣਗੀਆਂ। ਫਿਰ ਮੈਂ ਤਾਂ ਹੁਣ ਕੰਮ ਤੇ ਜਾਣਾ ਤੇ ਉਹਨੂੰ ਦਵਿੰਦਰ ਨੂੰ ਵੀ ਕੰਮ ਤੇ ਛੱਡ ਕੇ ਆਉਣਾ, ਫਿਰ ਮੈਂ ਲੇਟ ਹੋ ਜਾਣਾ। ਤੇ ਮੈਂ ਹੁਣ ਜਾਂਦੀ ਹਾਂ ਇੱਥੋਂ, ਹੁਣ ਸਬਜ਼ੀ ਮੰਡੀ 'ਚ ਵੇਖਦੀ ਹਾਂ, ਉੱਥੋਂ ਥੋੜ੍ਹੀ ਸਬਜ਼ੀ ਦੇਖ ਕੇ ਤੇ ਫਿਰ ਜਾਊਂਗੀ ਘਰੇ। ਤੇ ਉਹ ਤਾਂ ਵੈਸੇ ਮੈਂ ਕਾਫੀ ਸਮਾਨ ਲੈ ਲਿਆ, ਤੇ ਚਲੋ ਬਾਕੀ ਜਿਹੜਾ ਰਹਿ ਗਿਆ ਫਿਰ ਅਗਲੇ ਸ਼ਨੀਵਾਰ ਵੇਖਾਂਗੇ। ਆ ਗਈ ਹੁਣ ਮੈਂ ਸਬਜ਼ੀ ਮੰਡੀ, ਇੱਥੋਂ ਲੈਣੀ ਆ ਸਬਜ਼ੀ। ਕਾਫੀ ਵੱਡੀ ਲੱਗਦੀ ਇਹ ਵੀ। ਫਰੂਟ ਲੈਣੇ ਹੁਣ।
Signora.